ਦੋਸਤੋ ਨਮਸਕਾਰ ਪੀਟੀਆਈ ਨਿਊਜ਼ ਟੀਵੀ ਵਿੱਚ ਤੁਹਾਡਾ ਸਵਾਗਤ ਹੈ ਅੱਜ ਬਠਿੰਡਾ ਪੁਲਿਸ ਨੇ ਦੋਰੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਇਆ ਤੇ ਦੋਸ਼ੀਆਂ ਨੂੰ ਇੱਕ ਮਹੀਨੇ ਦੇ ਵਿੱਚ ਕੀਤਾ ਗ੍ਰਿਫਤਾਰ ਆਓ ਸੁਣਦੇ ਹਾਂ ਐਸਪੀ ਸਿਟੀ ਨਰਿੰਦਰ ਸਿੰਘ ਦੀ ਜਵਾਨੀ ਪੀਟੀਆਈ ਨਿਊਜ਼ ਟੀਵੀ ਤੋਂ ਸੁਸ਼ੀਲ ਗੋਇਲ ਦੀ ਰਿਪੋਰਟ 12 ਨਵੰਬਰ ਨੂੰ ਤੋਬਿਆਣਾ ਬਸਤੀ ਦੇ ਵਿੱਚ ਇੱਕ ਲੜਾਈ ਹੋਈ ਸੀ ਜਿਸ ਦੇ ਵਿੱਚ ਤਰਮਿੰਦਰ ਅਤੇ ਜਤਿੰਦਰ ਦੋ ਸਕੇ ਭਰਾ ਸੀਗੇ ਜਿਸ ਨੂੰ ਪੰਜ ਦੋਸ਼ੀਆਂ ਨੇ ਜਿਹੜੀ ਸੀਗੇ ਮੌਕੇ ਤੇ ਸੱਟਾਂ ਮਾਰੀਆਂ ਸੀਗੀਆਂ ਅਤੇ ਸੱਟਾਂ ਮਾਰਨ ਤੋਂ ਬਾਅਦ ਜਿਹੜਾ ਜਤਿੰਦਰ ਸੀਗਾ ਉਸ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਸੀਗੀ ਅਤੇ ਦੂਸਰਾ ਉਸ ਦਾ ਭਰਾ ਤਰਮਿੰਦਰ ਇਲਾਜ ਲਈ ਅਦੇਸ਼ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ ਜਿੱਥੇ ਉਸ ਦੀ 19 ਤਰੀਕ ਨੂੰ ਮੌਤ ਹੋ ਗਈ ਸੀਗੀ ਸੋ ਇਸ ਬੰਦ ਦੇ ਵਿੱਚ ਅਸੀਂ ਮੁਕੱਦਮਾ ਨੰਬਰ 325 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਮੁਕੱਦਮਾ ਦਰਜ ਕਰਕੇ ਅਸੀਂ ਡੀਐਸਪੀ ਸਿਟੀ 2 ਸਰਵਜੀਤ ਸਿੰਘ ਬਰਾੜ ਦੀ ਸੁਪਰਵਾਈਜ਼ਨ ਦੇ ਅਧੀਨ ਸੀਆਈਏ 1 ਅਤੇ ਐਸਐਚਓ ਸਿਵਲ ਲਾਈਨ ਦੀਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਸ ਮੁਕਦਮੇ ਦੇ ਟਰੇਸ ਕਰਨ ਲਈ ਅਸੀਂ ਉਤਰਾਖੰਡ, ਤਾਮਿਲਨਾਡੂ, ਹਰਿਆਣਾ, ਰਾਜਸਥਾਨ ਅਤੇ ਦਿੱਲੀ ਦੇ ਵੱਖ-ਵੱਖ ਏਰੀਆ ਦੇ ਵਿੱਚ ਰੇਡਸ ਕੀਤੀਆਂ। ਇਹਨਾਂ ਰੇਡਸ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀਗੇ ਗੁਰਮਣ ਅਤੇ ਨੂਰ ਇਸ ਨੂੰ ਅਸੀਂ ਦਿੱਲੀ ਦੇ ਵਿੱਚੋਂ 15 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸ ਤੋਂ ਬਾਅਦ ਪ੍ਰਿੰਸ ਅੰਬਲੀ ਨੂੰ ਅਸੀਂ 3 ਦਸੰਬਰ ਨੂੰ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ। ਸੋ ਇਸ ਮੁਕਦਮੇ ਦੇ ਵਿੱਚ ਕੁੱਲ ਪੰਜ ਦੋਸ਼ੀ ਸੀਗੇ ਦੋ ਦੋਸ਼ੀ ਜਿਹੜੇ ਸੀਗੇ ਸੁਖਪ੍ਰੀਤ ਚੋਚੋ ਅਤੇ ਵਿਸਕੀ ਜੋ ਕਾਫੀ ਡੇਢ ਮਹੀਨੇ ਤੋਂ ਤਕਰੀਬ ਇਸ ਮੁਕਤਮੇ ਦੇ ਵਿੱਚ ਭੱਜੇ ਹੋਏ ਸੀਗੇ ਪਘੋੜੇ ਸੀਗੇ ਉਹਨਾਂ ਨੂੰ ਅਸੀਂ ਦੁਬਾਰਾ 25 ਤਰੀਕ ਦਸੰਬਰ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ੀ ਜਿਹੜੇ ਇਸ ਮੁਕਤਬਾ ਦੇ ਵਿੱਚ ਰਹਿੰਦੇ ਸੀਗੇ ਇਸ ਮੁਕਤਬਾ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਾਫੀ ਜੋ ਰੇਡਸ ਕੀਤੀਆਂ ਸੀਗੀਆਂ ਉਸ ਦੇ ਵਿੱਚ ਇੱਕ ਦੋਸ਼ੀ ਅਸੀਂ 28 ਨਵੰਬਰ ਨੂੰ ਮਨੋਜ ਰਾਮ ਜੋ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਕਿਉਂਕਿ ਅਸੀਂ ਇਹ ਜਿਹੜੇ ਸੋਪ੍ਰਿਤ ਚੋਚੋ ਅਤੇ ਵਿਸਕੀ ਸੀਗੇ ਇਹਨਾਂ ਨੂੰ ਟਰੇਕ ਟਰੈਕ ਕਰ ਰਹੇ ਸੀਗੇ ਤੇ ਟਰੈਕਿੰਗ ਦੇ ਦੌਰਾਨ ਮਨੋਜ ਰਾਮ ਨੂੰ ਅਸੀਂ ਤਾਮਿਲਨਾਡੂ ਦੇ ਵਿੱਚ ਗ੍ਰਫਤਾਰ ਕੀਤਾ ਮਨੋਜ ਰਾਮ ਨੂੰ ਗ੍ਰਫਤਾਰ ਕਰਨ ਤੋਂ ਇਹ ਪਤਾ ਚੱਲਿਆ ਕਿ ਇੱਕ 40/ 160/24 ਮੁਕਦਮਾ ਦਰਜ ਹੋਇਆ ਸੀਗਾ ਪਿਛਲੇ ਸਾਲ ਛੱਟਕਪੂਜਾ ਦੇ ਦੌਰਾਨ ਉਸ ਦੇ ਵਿੱਚ ਲਖਵਿੰਦਰ ਰਾਮ ਨੂੰ ਮੌਕੇ ਤੇ ਉੱਪਰ ਗ੍ਰਫਤਾਰ ਕਰ ਲਿਆ ਸੀਗਾ ਤੇ ਮਨੋਜ ਰਾਮ ਜਿਹੜਾ ਸੀਗਾ ਉਸ ਮੁਕਦਮੇ ਦੇ ਵਿੱਚ ਦੋਸ਼ੀ ਸੀਗਾ ਜਿਸ ਨੂੰ ਅਸੀਂ 28 ਨਵੰਬਰ ਨੂੰ ਤਾਮਿਲਨਾਡੂ ਤੋਂ ਗ੍ਰਫਤਾਰ ਕੀਤਾ ਸੀਗਾ ਮਨੋਜ ਰਾਮ ਦੀ ਗ੍ਰਿਫਤਾਰੀ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਇਸ ਮੁਕੱਦਮੇ ਦੇ ਵਿੱਚ ਜਿਸ ਦੇ ਵਿੱਚ ਮਹਾਵੀਰ ਪਾਸਵੰਦ ਦਾ ਛੱਟ ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ ਉਸ ਦੇ ਵਿੱਚ ਇਹਨਾਂ ਦੇ ਨਾਲ ਸੁਖਪ੍ਰੀਤ ਚੋਚੋ ਪ੍ਰਿੰਸ ਭਈਆ ਅਤੇ ਕਰਨ ਤਿੰਨ ਦੋਸ਼ੀ ਹੋਰ ਇਹਨਾਂ ਦੇ ਨਾਲ ਇਸ ਕਤਲ ਦੇ ਵਿੱਚ ਸ਼ਾਮਲ ਸੀਗੇ ਸੋ ਸੁਖਪ੍ਰੀਤ ਚੋਚੋ ਦੀ ਜਿੱਥੇ ਹੁਣ 325 ਨੰਬਰ ਮੁਕਤਮਾ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਅਸੀਂ ਇਸ ਦੇ ਨਾਲ ਹੀ ਇਸ ਨੂੰ 160/24 ਜੇ 60 ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ ਉਸ ਦੇ ਵਿੱਚ ਵੀ ਇਸ ਨੂੰ ਗ੍ਰਿਫਤਾਰ ਕੀਤਾ ਹੈ ਜਿਹੜਾ ਦੂਸਰਾ ਦੋਸ਼ੀ ਸੀ ਪ੍ਰਿੰਸ ਭਈਆ ਇਸ ਨੂੰ ਜਦੋਂ ਆਈਡੈਂਟੀਫਿਕੇਸ਼ਨ ਹੋਈ ਕੇਸ ਮੁਕਤਮੇ ਦੇ ਵਿੱਚ ਕਤਲ ਦੇ ਵਿੱਚ ਲੋੜਿੰਦਾ ਹੈਗਾ ਤਾਂ ਜਦੋਂ ਟਰੈਕ ਕਰਨ ਦੇ ਪਤਾ ਚੱਲਿਆ ਕਿ ਇਹ ਬਠਿੰਡਾ ਜੇਲ੍ਹ ਦੇ ਵਿੱਚ ਕਿਸੇ ਹੋਰ ਮੁਕਤਮੇ ਦੇ ਵਿੱਚ ਬੰਦ ਸੀਗਾ ਜਿਸ ਨੂੰ ਅਸੀਂ ਪ੍ਰੋਡਕਸ਼ਨ ਵੈਂਟਰ ਤੇ ਲਿਆ ਕੇ 23 ਦਸੰਬਰ ਨੂੰ ਇਸ ਦੀ ਇਸ ਮੁਕਤਮੇ ਦੇ ਵਿੱਚ ਗ੍ਰਿਫਤਾਰ ਕੀਤਾ ਤੀਸਰਾ ਜਿਹੜਾ ਦੋਸ਼ੀ ਸੀਗਾ ਕਰਨ ਉਸ ਨੂੰ ਅਸੀਂ 30 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ ਜਿਸ ਦੇ ਵਿੱਚ ਅਸੀਂ ਦੋ ਤਿੰਨ ਰੇਡਸ ਉੱਤਰਾਖੰਡ ਵੀ ਕੀਤੀਆਂ ਸੀਗੀਆਂ ਰਾਜਸਥਾਨ ਵੀ ਕੀਤੀਆਂ ਸੀ ਤੇ ਹਰਿਆਣਾ ਵੀ ਕੀਤੀਆਂ ਸੀਗੀਆਂ ਇਸ ਤੋਂ ਇਲਾਵਾ ਜਿਹੜਾ ਤੀਸਰਾ ਮੁਕਤਮਾ ਕਤਲ ਦਾ ਸੀਗਾ 40/25 ਉਸ ਦੇ ਵਿੱਚ ਮਾਨਪ੍ਰੀਤ ਗੋਸ਼ੀ ਤੇ ਸੰਤਰਾਮ ਇਹ ਮੌਕੇ ਦੇ ਉੱਪਰ ਗੁਸਤਾਖਰ ਕਰ ਲਿਆ ਸੀ ਕਿ ਜਿਸ ਦੇ ਵਿੱਚ ਜੋ ਸ਼ਿਵਮਨ ਦਾ ਮਲਕ ਲੜਕਾ ਸੀਗਾ ਉਸ ਦਾ ਕਤਲ ਹੋਇਆ ਸੀਗਾ ਤੇ ਇਸ ਮੁਕਦਮੇ ਦੇ ਵਿੱਚ ਪ੍ਰਿੰਸ ਪਈਆ ਤੇ ਅਨੁਜ ਕੁਮਾਰ ਜਿਹੜੇ ਸੀਗੇ ਇਸ ਦੇ ਵਿੱਚ ਦੋਸ਼ੀ ਰਹਿੰਦੇ ਸੀਗੇ ਪ੍ਰਿੰਸ ਕੁਮਾਰ ਨੂੰ ਪਹਿਲਾਂ ਅਸੀਂ ਗ੍ਰਿਫਤਾਰ ਕਰ ਚੁੱਕੇ ਸੀਗੇ ਤੇ ਅਨੁਜ ਕੁਮਾਰ ਨੂੰ ਅਸੀਂ 7 ਦਸੰਬਰ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਸੋ ਇਸ ਦੇ ਵਿੱਚ ਦੱਸਣਾ ਵਾਜਬ ਹੋਵੇਗਾ ਕਿ ਜਿਹੜਾ 325 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਦੋ ਸਕੇ ਭਰਾਵਾਂ ਦਾ ਕਤਲ ਕਰ ਦਿੱਤਾ ਸੀਗਾ ਜਿਸ ਦੇ ਵਿੱਚ ਪੰਜ ਦੋਸ਼ੀ ਸੀਗੇ ਇਹਨਾਂ ਨੂੰ ਗ੍ਰਫਤਾਰ ਕਰਨ ਲਈ ਵੱਖ-ਵੱਖ ਟੀਮਾਂ ਦੇ ਵਿੱਚ ਕੰਮ ਕਰਦੇ ਹੋਏ ਇਹਨਾਂ ਦੇ ਇਸ ਮੁਕਦਮੇ ਦੇ ਨਾਲ-ਨਾਲ ਅਸੀਂ ਦੋ ਹੋਰ ਮੁਕਦਮੇ ਜੋ ਕਿ 160/24 ਜਿਸ ਦੇ ਵਿੱਚ ਮਹਾਵੀਰ ਪਾਸਨਾ ਪਾਸਵੰਦ ਨਾਮ ਦਾ ਇੱਕ ਲੜਕੇ ਦੀ ਕਤਲ ਹੋਇਆ ਸੀਗਾ ਅਤੇ 40/25 ਜਿਸ ਦੇ ਵਿੱਚ ਸ਼ਿਵਮ ਮਾਨ ਦਾ ਲੜਕੇ ਦਾ ਕਤਲ ਹੋਇਆ ਸੀਗਾ ਉਹਨਾਂ ਮੁਕਦਮਿਆਂ ਦੇ ਵਿੱਚ ਵੀ ਅਸੀਂ ਸਾਰੀਆਂ ਜਿਹੜੀਆਂ ਗ੍ਰਫਤਾਰੀਆਂ ਨੇ ਮੁਕੰਮਲ ਕਰ ਲਈਆਂ ਨੇ ਸੋ ਹੁਣ ਤੱਕ ਇਹਨਾਂ ਤਿੰਨਾਂ ਮੁਕਦਮਿਆਂ ਦੇ ਵਿੱਚ ਤਕਰੀਬਨ 12 ਦੇ ਕਰੀਬ ਜਿਹੜੇ ਦੋਸ਼ੀ ਨੇ ਗ੍ਰਫਤਾਰ ਕਰ ਚੁੱਕੇ ਆ ਤੇ ਸਾਰਿਆਂ ਨੂੰ ਅਸੀਂ ਜਿਹੜੇ ਸਾਡੇ ਤਿੰਨੇ ਮੁਕੱਦਮੇ ਟਰੇਸ ਹੋ ਗਏ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਡੱਕ ਦਿੱਤਾ ਹੁਣ ਸਾਡੀ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ 325/25 ਤੇ 160/24 ਦੇ ਵਿੱਚ ਜਲਦੀ ਹੀ ਚਲਾਨ ਪੇਸ਼ ਦਾਲਤਾ ਇਹਨਾਂ ਦਾ ਕੀਤਾ ਜਾਊਗਾ